ਗੁੱਡ ਮਾਰਨਿੰਗ ਬਈ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਤੇ ਭਾਊ ਸਾਜਰੇ ਅੱਜ ਰਿਕਸ਼ਾ ਭਰ ਲਿਆ ਮਿੱਟੀ ਦਾ। ਕਿੱਥੇ ਪਹਿਲਾਂ ਆ ਗਈ ਦੀ ਕਬੂਤਰੀ ਹੈ ਨਾ, ਉੜਦੇ ਨੇ ਦੋਏ। ਤੇ ਜਿਹੜੇ ਉੱਪਰ ਬਈ ਕਬੂਤਰ ਰਹਿ ਗਏ, ਤੇ ਡੱਬਾ ਤਾਂ ਨਹੀਂ ਆਇਆ ਹਲੇ, ਦਿਖਿਆ ਵੀ ਨਹੀਂ ਡੱਬਾ ਤਾਂ ਕਿਤੇ। ਆ ਬੈਠਾ ਲੱਗਦਾ ਕੋਠੀ ਦੇ ਹੀ ਹਲੇ। ਬੱਚਾ ਉੜਿਆ ਫਿਰਦਾ ਸਾਜਰੇ ਦਾ ਹੀ, ਸਵੇਰ ਦਾ ਹੀ ਬੱਚਾ। ਤੇ ਹਰੀ ਹਰੀ ਆ ਆਉਂਦੀ ਆ, ਦੇਖੋ ਆ ਲਾਂਗੀ ਬੱਚਾ ਆ ਫਿਰਦਾ, ਦੇਖੋ ਕਿੰਨਾ ਤਿੱਖਾ ਫਿਰ ਰਿਹਾ। ਸਾਜਰੇ ਦੀ ਫਿਰ ਰਹੇ ਨੇ ਅੱਜ। ਜੈਸੇ ਬੰਦੀ ਹੈ ਕਬੂਤਰ, ਗੁਲਾਬੀ ਬੰਦੇ ਆ ਨਾ। ਲੈ ਜਾਬੀ ਬੰਨਦੇ, ਫਿਰ ਤੂੰ ਸਕੂਲ ਚਲੇ ਜਾਈਂ, ਮੈਂ ਤਾਰ ਲੂੰਗਾ ਆਪੇ। ਫੜ ਫੜ ਭੱਜ ਕੇ ਜਾਨੂੰ ਤੇਰੀ ਰੋਟੀ।
ਡੱਬਾ ਨਹੀਂ ਦਿਖਿਆ ਜੀ।
ਡੱਬਾ ਉਹ ਬੈਠਾ ਨਹੀਂ, ਆਹ ਦੇਖ, ਆਹ ਚਾਚੇ ਦੀ ਕੋਠੀ ਆਹ ਬੈਠਾ ਡੱਬਾ। ਆਉਣਾ ਹੋਊ ਆਜੂ ਸਾਲੇ, ਨਹੀਂ ਆਉਣਾ ਨਾ ਹੋ ਜੀ। ਉਹਦੇ ਉਹਦੇ ਹੋ ਗਿਆ ਕਾਇਮ, ਕਾਇਮ ਹੋ ਗਿਆ ਉਹਦੇ। ਹਾਲਤ ਬਈ ਇਹਨੇ ਮੂੰਹ ਹੱਥ ਧੋਣਾ ਹੈ, ਠੀਕ ਹੈ, ਮਾੜਾ ਜਿਹਾ, ਕੋਈ ਚੱਕਰ ਨਹੀਂ, ਠੀਕ ਹੈ। ਜੱਟਾਂ ਦਾ ਕੰਮ ਇਹੋ ਜਿਹਾ ਹੀ ਹੁੰਦਾ। ਤੇ ਉੱਠਦੀ ਸਾਰ ਮੈਂ ਆਇਆ ਕਿਉਂਕਿ ਸਰੀਰ ਡਾਊਨ ਤਾਂ ਲੇਟ ਉੱਠੇ ਆ ਅੱਜ, ਤੇ ਮੈਂ ਕਿਹਾ ਚੱਲ ਨਿਗਾਹ ਮਾਰ ਲਈਏ ਪਹਿਲਾਂ ਹਨਾ। ਲਓ ਜੀ, ਗੁਲਾਬੀ ਬੰਨਤਾ ਉੱਪਰ। ਤੇ ਨਾ ਨਾ ਆ ਜਾਣਾ ਉਹਨੇ, ਮਾੜਾ ਜਿਹਾ ਭੜਕਾ ਦੇ। ਓ ਵਾਹਿਗੁਰੂ, ਆ ਗਿਆ ਨਾ, ਆਜਾ। ਹਾ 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 ਫਿਰਦੇ ਨੇ ਦੋਏ ਹਲੇ ਤਾਂ। ਚਲੋ ਕੋਈ ਨਹੀਂ, ਬਸ ਬੰਦ ਇੱਥੇ, ਓਕੇ ਆ। ਕਬੂਤਰ ਆਏ ਨਹੀਂ ਬਾਈ ਦੋਨੇ ਹਲੇ, ਖੜ ਜੋ ਕੈਮਰਾ ਸਾਫ। ਦੋਏ ਨਹੀਂ ਆਏ ਹਲੇ ਤੇ ਉੜਦੇ ਫਿਰਦੇ ਆ ਤੁਹਾਨੂੰ। ਆਹ ਦੇਖੋ ਕਬੂਤਰੀ ਆ ਉੜਦੀ ਆ। ਤੇ ਡੱਬਾ ਵੀ ਨਹੀਂ ਆਇਆ, ਡੱਬਾ ਸਾਲਾ ਪਤਾ ਨਹੀਂ ਕਿੱਥੇ ਬੈਠਾ ਹੁਣ ਤਾਂ ਕੋਠੀ ਤੇ ਵੀ ਨਹੀਂ ਹੈਗਾ। ਤੇ ਕਬੂਤਰ ਹਲੇ ਕੱਢੇ ਨਹੀਂ, ਕੱਢਦਾ ਮੈਂ ਬਾਹਰ ਇਹਨਾਂ ਨੂੰ, ਪਾਣੀ ਪੂਣੀ ਚੱਕਦਾ ਇਹਨੇ। ਆਹ ਦੇਖੋ ਹਰੀ ਆ ਫਿਰਦੀ ਆ, ਬੱਚਾ ਆ ਫਿਰਦਾ, ਬੱਚਾ ਵੀ ਸਾਲਾ ਮਗਰ ਲੱਗਿਆ ਫਿਰਦਾ। ਕੋਈ ਨਹੀਂ, ਚਲੋ ਗੁਲਾਬੀ ਬੰਨਿਆ ਹੋਇਆ। ਤੇ ਮੈਂ ਪਹਿਲਾਂ ਪਾਣੀ ਪੂਣੀ ਚੱਕ ਦਵਾਂ। ਲਓ ਬਈ ਕਬੂਤਰ ਦਿੱਤੇ ਆਪਾਂ ਖੋਲ, ਤੇ ਹੁਣ ਹਰੀ ਵੀ ਦੇਖ ਕੇ ਆ ਜੂਗੀ ਥੱਲੇ ਨੂੰ ਥੋੜਾ ਜਿਹਾ। ਕਬੂਤਰ ਸੈੱਟ ਨੇ ਅੱਜ ਸਾਰੇ। ਤੇ ਬਸ ਕਾ ਥੋੜਾ ਜਿਹਾ ਸੁਸਤ ਲੱਗਦਾ। ਨਹੀਂ ਨਹੀਂ ਓਕੇ ਆ, ਉਈਓ ਬੈਠਾ ਸਾਲਾ ਘੁੱਗੂ ਜਿਹਾ। ਬੱਚੇ ਨੂੰ ਪਤਾ ਨਹੀਂ ਕੀ ਹੋਇਆ ਹੋਇਆ, ਬੱਚਾ ਨਹੀਂ ਸਾਲਾ ਥੱਲੇ ਨੂੰ ਮੂੰਹ ਕਰਦਾ ਹਲੇ। ਕਿੱਥੇ ਹੈਗਾ? ਫੇਰ ਨਿਗਾਹ ਮਾਰ ਲਈ ਇੱਕ ਵਾਰੀ, ਹੁਣ ਬੈਰੀ ਬੁਰੀ ਦਾ ਵੀ ਖਤਰਾ ਹੀ ਆ।
ਆ ਫਿਰਦੇ ਆ ਦੋਨੇ, ਆ ਦੇਖੋ, ਇਹਨਾਂ ਦਾ ਜਾਤ ਚੇਤੇ ਵੀ ਨਹੀਂ ਸਾਲਿਆਂ ਦੇ ਉਤਰਨਾ। ਲਓ ਵੀ ਕਬੂਤਰ ਕੱਢੇ ਨੇ ਬਾਹਰ, ਉਹ ਫਿਰਦੇ ਨੇ ਤੇ ਥੋੜੇ ਜਿਹੇ ਆ ਕੱਢ ਲੈਂਦੇ ਹੋਰ। ਆ ਜਾਓ ਬਈ, ਆ ਜਾਓ ਵੀ, ਆ ਜਾਓ, ਤਾਂ ਕਿ ਉਹ ਦੂਜੇ ਆ ਗਏ, ਉਹ ਨੀਵੇਂ ਆ ਤਾਂ ਗਏ। ਉਹ ਗੁਲਾਬੀ ਉੱਪਰ ਭੜਕਾਈਆਂ ਮਾਰਦਾ। ਉਹ ਆ ਜਾ ਨਿਕਲਿਆ, ਜੇ ਖਾਣਾ ਪੀਣਾ ਬਾਹਰ ਕੁਛ ਤਾਰ ਲਈਏ ਬਾਈ ਉਹਨਾਂ ਨੂੰ। ਯਾਰ ਕਿੱਥੇ ਸਿਆਪਾ ਲਿਆ ਸਾਲਾ। ਉਹ ਬੱਚਾ ਵੀ ਦੇਖ ਬਾਜਾ ਮਗਰੇ ਲੱਗਿਆ ਹੋਇਆ ਲੈ, ਜਿੱਧਰ ਨੂੰ ਉਹ ਉੜਦੀ ਆ ਉਧਰ ਨੂੰ ਆਪ ਉੜੀ ਜਾਂਦਾ। ਆ ਜਾਓ ਵੀ, ਆ ਜਾਓ ਬਾਹਰ। ਬਾਈ ਕੋਈ ਹੱਲ ਨਹੀਂ ਦਿਖ ਰਿਹਾ, ਨੀਵੇਂ ਆਉਂਦੇ ਨੇ ਫੇਰ ਉੱਚੇ, ਨੀਵੇਂ ਆਉਂਦੇ ਨੇ ਫੇਰ ਉੱਚੇ, ਹੁਣ ਨੀਵੇਂ ਆਏ ਹੋਏ ਫੇਰ ਉੱਚੇ ਚਲੇ ਗਏ। ਤੁਹਾਨੂੰ ਦਿਖਾਉਣਾ ਮੈਂ ਡੱਬੇ ਦਾ ਤਾਂ ਪਤਾ ਹੀ ਲੱਗਿਆ ਡੱਬਾ ਕਿੱਧਰ। ਆ ਦੇਖੋ ਹਰੀ ਆ ਫਿਰਦੀ ਆ, ਬੱਚਾ ਸਾਲਾ ਇਹਦੇ ਮਗਰ ਲੱਗਿਆ ਫਿਰਦਾ। ਕਿੱਧਰ ਗਿਆ ਬੱਚਾ? ਆ ਹਰੀ ਤੇ ਉਹ ਮਗਰ ਉੱਪਰ ਬੱਚਾ। ਕਬੂਤਰ ਕਰਤੇ ਬੰਦ ਬਾਈ ਅਸੀਂ ਤਾਂ ਯਾਰ, ਕਿਹੜਾ ਇੱਥੇ ਸਾਲਾ ਸਾਰੀ ਦਿਹਾੜੀ ਇਹਨਾਂ ਦੀ ਆਸ ਤੇ ਬੈਠਾ ਰਹੂ। ਚੱਲ ਹੋਰ ਵੀ ਕੰਮ ਕਰਨੇ ਆ। ਆਉਂਦੇ ਨੇ ਫੇਰ ਉੱਚੇ ਲੱਗ ਜਾਂਦੇ ਨੇ, ਆਉਂਦੇ ਨੇ ਨੀਵੇਂ ਫੇਰ ਉੱਚੇ। ਆ ਹੁਣ ਆ ਫਿਰਦੀ ਆ ਹਰੀ, ਬੱਚਾ ਉਹ ਲੱਗ ਗਿਆ ਦੇਖ ਲਓ। ਆਪਾਂ ਆ ਗਏ ਤੇ ਵੀ ਮੋਟਰ ਤੇ ਭਾਊ ਦੀ ਰੋਟੀ ਫੜਾਉਣ, ਭਾਊ ਲਸਣ ਕੁੱਟਦਾ ਤੇ ਕਬੂਤਰ ਆ ਗਿਆ ਆਪਣਾ ਬੱਚਾ, ਉਹ ਬੈਠਾ ਕਤਰੀ ਤੇ, ਉਹ ਦੇਖੋ ਉਹ ਗੁਲਾਬੀ ਦੇ ਨਾਲ, ਤੇ ਹਰੀ ਬੈਠ ਗਈ ਉਹ ਕੋਠੀ ਤੇ। ਚਲੋ ਇਹਦਾ ਹੋ ਗਿਆ ਕੰਮ ਡਨ, ਇਹ ਟੈਨਸ਼ਨ ਫਰੀ ਹੋਏ ਆਪਾਂ। ਹੁਣ ਆਪਾਂ ਵੀ ਨਹਾ ਧੋ ਲਈਏ, ਠੀਕ ਆ, ਜਾ ਕੇ ਇੱਥੇ ਨਿਬੇੜੀਏ ਕੰਮ ਮਾੜਾ ਮੋਟਾ ਜਿਹੜਾ ਰਹਿੰਦਾ। ਲਓ ਵੀ ਮਿੱਤਰੋ, ਆਪਣੀ ਹਰੀ ਵੀ ਆ ਗਈ, ਬੱਚਾ ਵੀ ਆ ਗਿਆ ਤੇ ਡੱਬਾ ਨਹੀਂ ਆਇਆ, ਡੱਬਾ ਲੰਘ ਗਿਆ ਕਿਸੇ ਪਾਸੇ, ਟੱਪ ਟੁੱਪ ਗਿਆ ਕਿਸੇ ਪਾਸੇ ਡੱਬਾ। ਚਲੋ ਦੇਖੀ ਜਾਊ ਜੇ ਆਉਣਾ ਹੋਊਗਾ। ਦਾਣਾ ਪਾਣੀ ਪਾਤਾ ਇਹਨਾਂ ਨੂੰ, ਚੁੱਕ ਲੈਣਗੇ ਇਹਨੇ। ਕਬੂਤਰਾਂ ਵਾਲਾ ਦਾਣਾ ਵੀ ਵੀ ਹੋ ਗਿਆ ਤਿਆਰ, ਛੋਲੇ ਮੱਕੀ ਆ ਗਏ ਵੀ, ਆ ਗਈ ਰੋੜੀ। ਹੁਣ ਲੱਗਦਾ ਕੰਮ ਸਟਾਰਟ ਹੋ ਜੂ ਕਮਰੇ ਦਾ, ਨਾ ਬਾਊ? ਕੱਲ ਨੂੰ ਦੇਖਦੇ ਆ। ਹੁਣ ਕਰਤਾ ਵੀ ਕਮਰੇ ਦਾ ਕੰਮ ਸਟਾਰਟ ਹੈ। ਸ਼ਾਮ ਨੂੰ ਰੇਤਾ ਤੇ ਸੀਮਿੰਟ ਚੱਕ ਕੇ ਲਿਆਉਣੇ ਆ। ਆ ਸਾਲੇ ਘੁੱਗੂ ਜੇ ਕਿਵੇਂ ਬੈਠੇ ਨੇ, ਪਰ ਹੁਣੇ ਧੁੱਪ 'ਚ ਬੈਠੇ ਆ ਰੱਜ ਰੁੱਜ ਕੇ। ਹੈ ਹਾਂ, ਬਜਰੀ ਵੀ ਜਦੇ ਲੱਦ ਲਿਆਉਣੀ ਆਪਾਂ ਨੇ। ਹਾਂ ਬਹੁਤ ਆ, ਠੀਕ ਆ, ਓਕੇ ਆ ਕੰਮ। ਹਾਂਜੀ, ਵਿੱਚ ਵਿਚਾਲੇ ਆਪਾਂ ਖਮਾਣੋ ਵੀ ਆ ਗਏ ਤੇ ਕਬੂਤਰਾਂ ਨੂੰ ਲਿਆ ਇੱਕ ਤਾਂ ਤਾਰਾ ਮੀਰਾ, ਹਾਲਿਓ ਤੇ ਬਾਜਰਾ, ਬਾਕੀ ਗੁਰੀ ਲੈਣ ਗਿਆ ਟੈਰਾਮਾਈਸਿਨ ਦੀਆਂ ਗੋਲੀਆਂ। ਲਓ ਬਈ ਦਾਣੇ ਪਾ ਤੇ, ਦੇਖੋ ਹੁਣ ਦਾਣਿਆਂ ਨੂੰ ਕਿਵੇਂ ਪੈਂਦੇ ਨੇ ਕਬੂਤਰ, ਕੱਲ ਦੀਆਂ ਦਵਾਈਆਂ ਦਿੱਤੀਆਂ ਹੋਈਆਂ ਅਸਰ।
ਕੀ ਪਾਈਏ ਨਾਲੇ ਹਲੇ।
ਹਾਂ ਹਾਂ ਚੱਲ ਵਧੀਆ, ਸਾਲੇ ਸੈੱਟ ਹੋ ਗਏ। ਤੇ ਪਾਣੀ ਲਿਆਂਦਾ ਤਾਜ਼ਾ। ਤੇ ਬਈ ਆਪਣਾ ਡੱਬਾ ਵੀ ਫਿਰ ਤੁਰ ਕੇ ਆ ਗਿਆ, ਨਾਲੇ ਲੱਗਿਆ ਨਹੀਂ ਤਾਂ ਹੋਇਆ ਆਪਣੇ, ਪਹਿਲੀ ਵਾਰੀ ਉੜਿਆ ਤਾਂ ਕੱਟ। ਕਿੱਥੇ ਗਿਆ?
ਉਹ ਵੜ ਗਿਆ ਡੋਲੀ 'ਚ। ਉਹ ਦੇਖੋ, ਉਹ ਬੈਠਾ ਆ, ਨਿਕਲਿਆ ਕਿੱਧਰ ਗਿਆ? ਸਾਲਾ ਧੁੰਦਲਾ ਹੋ ਗਿਆ। ਲੈ, ਆ ਬੈਠਾ ਡੱਬਾ। ਇਹ ਦੇਖੀਏ, ਆ ਗਿਆ ਦੋ ਤਿੰਨ ਦਿਨ ਵਿਚਾਰਾ ਹਵਾ ਫੱਕ ਕੇ। ਬਾਕੀ ਓਕੇ ਆ ਰਿਪੋਰਟ, ਬੱਚੇ ਚੱਲ ਪਏ, ਹੋ ਗਏ ਸੈੱਟ ਜੀ, ਸ਼ੁਕਰ ਹੈ ਵਾਹਿਗੁਰੂ ਦਾ। ਚੱਲ ਪਾ ਦੇ ਜਿਸੇ ਦਾਣੇ ਹੋਰ। ਲਓ ਵੀ ਮਿੱਤਰੋ, ਬਾਕੀ ਨਿਬੜ ਗਏ ਕੰਮ। ਬੱਚਿਆਂ ਨੂੰ ਹੁਣ ਆਪਾਂ ਨਿੱਘਾ ਪਾਣੀ ਦੇ ਦਈਏ। ਲੈ ਵੀ ਜੱਸੇ, ਖੋਲ ਮੂੰਹ ਇਹਦਾ, ਦਈਏ ਪਾਣੀ। ਓਕੇ ਰਿਪੋਰਟ ਹੈ। ਦਸ ਦਸ ਐਮ ਐਲ ਦੇ ਦਿੰਦੇ ਇਹਨਾਂ ਨੂੰ ਪਾਣੀ, ਪੰਦਰਾਂ ਪੰਦਰਾਂ ਐਮ ਐਲ। ਪੋਟੇ ਕਰਕੇ ਟਾਈਟ ਇਹਨਾਂ ਦੇ, ਇਹਨਾਂ ਨੂੰ ਕਰੀਏ ਬੰਦ, ਠੀਕ ਨਹੀਂ? ਕੱਲ ਦੇ ਪਾਣੀ ਦਿੱਤੇ ਹੋਏ ਹੁਣ ਸੈੱਟ ਨੇ, ਚੁਸਤ ਜੀ ਹੋ ਗਏ ਬੱਚੇ। ਓਕੇ ਰਿਪੋਰਟ। ਆਹ ਦਿਖਾਈ ਦਾ ਬੱਚੇ ਦਾ ਪੱਲਾ ਖੋਲੀ ਇਹਦਾ। ਆ ਬੱਚਾ ਦੇਖੋ ਬਈ ਕਿਹੋ ਜਿਹਾ ਕੱਢਿਆ। ਆਹਾ, ਗਿੱਲਾ ਜਿਹਾ ਕਿਵੇਂ ਹੋ ਗਿਆ ਇਹ?
ਉਹ ਜੀ ਉੱਥੇ ਉਹ ਗਿੱਲੀ ਦੀ।
ਅੱਛਾ।
ਹਾਂ ਜੀ, ਬਿੱਠਾਂ ਜਿਹੀਆਂ ਕਰੀ ਜਾਂਦੇ ਨੇ ਉਹ ਉੱਪਰਲੇ।
ਚਲੋ ਪਾ ਲਾ ਦਈਏ ਪਾਣੀ ਵੀ ਪਹਿਲਾਂ ਇਹਨਾਂ ਨੂੰ। ਲਓ ਵੀ, ਆਹ ਸੱਤ ਅੱਠ ਵਜੇ ਤਾਂ ਦੇ ਹੋਗੇ, ਤੇ ਹੁਣ ਦੂਜੇ ਚਾਰ ਨਵੇਂ ਬੱਚਿਆਂ ਨੂੰ ਦੇ ਦਈਏ। ਪੰਜ ਨੂੰ ਹੈਗੇ ਦਸ ਪੰਦਰਾਂ ਬੱਚੇ, ਤੇ ਇਹ ਥੋੜੇ ਜਿਹੇ ਵੱਡੇ ਹੋ ਗਏ। ਬਾਕੀ ਕੱਲ੍ਹ ਨਾਲੋਂ ਸੈੱਟ ਨੇ, ਠੀਕ ਆ। ਪਾਣੀ ਵਾਲਾ ਤਜਰਬਾ ਵਧੀਆ ਬਾਈ, ਕੰਮ ਆਇਆ ਹਨਾ, ਜਿਵੇਂ ਤੁਸੀਂ ਦੱਸਿਆ ਭਾਈਆਂ ਨੇ। ਤੇ ਬਾਕੀ ਚਲੋ ਕੋਈ ਨਹੀਂ, ਹੁਣ ਦੂਜਿਆਂ ਨੂੰ ਫੜ ਕੇ ਦੇ ਦਈਏ ਪਾਣੀ। ਲਓ ਬਈ, ਲਾਸਟ ਬੱਚਾ ਰਹਿ ਗਿਆ। ਤੁਹਾਨੂੰ ਬੱਚਾ ਦਿਖਾਉਣਾ, ਬੱਚਾ ਬਹੁਤ ਸੋਹਣਾ ਇਹ। ਦਿਖਾਈ ਜੱਸੇ। ਕਾਲੀ ਪੂੰਛ, ਕਾਲੇ ਕਾਲੀਆਂ ਕਾਂਤਾਂ। ਥੱਲੋਂ ਦਿਖਾ, ਥੱਲੋਂ। ਹਾਂ, ਬਹੁਤ ਸੋਹਣਾ ਬੱਚਾ ਇਹ, ਪਾਲਣਾ ਹੈ, ਜਿਵੇਂ ਮਰਜ਼ੀ ਪਾਲੀਏ। ਚਲੋ ਬਾਈ, ਦੇ ਦਈਏ ਇਹਨੂੰ ਵੀ ਪਾਣੀ। ਲਓ ਵੀ ਮਿੱਤਰੋ, ਨਵੇੜ ਦਾ ਸਾਰਾ ਕੰਮ, ਬੱਚਿਆਂ ਨੂੰ ਪਾਣੀ ਪੂਣੀ ਦੇਤਾ ਤੇ ਪੱਲੜ ਲਾ ਤੇ ਮੈਸਾਂ ਨੂੰ, ਨੂਰੀ ਨੂੰ। ਤੇ ਕਮਰੇ 'ਚ ਰੋੜੀ ਪੈ ਗਈ ਬਾਈ, ਦੇਖ ਲਓ, ਸੈੱਟ ਹੈ, ਓਕੇ ਆ ਰਿਪੋਰਟ। ਰੋੜੀ ਰੂੜੀ ਪੈ ਗਈ ਤੇ ਕੱਲ੍ਹ ਨੂੰ ਮਿਸਤਰੀ ਨੂੰ ਆਪਾਂ ਬੁਲਾਉਨੇ ਆ, ਕਿਉਂਕਿ ਅੱਜ ਫਿਰ ਗੱਲ ਨਹੀਂ ਹੋਈ ਮਿਸਤਰੀ ਨਾਲ, ਕਿਉਂਕਿ ਅੱਜ ਥੋੜ੍ਹੇ ਜਿਹੇ ਕੰਮਾਂ ਕਰਕੇ ਅਲਝ ਗਏ। ਦੇਖ, ਤੁਹਾਨੂੰ ਪਤਾ ਕੱਲ੍ਹ ਦੇ ਕਬੂਤਰ ਉੜੇ ਹੋਏ ਤੇ ਹਨਾ, ਉਹਦੇ ਕਰਕੇ ਕਿ ਸਰੀਰ ਜਿਹਾ ਡਾਊਨ ਤਾਂ। ਕੱਲ੍ਹ ਨੂੰ ਫਿਰ ਆਪਾਂ ਰੇਤਾ ਸੀਮੈਂਟ ਜਿਹਾ ਚੱਕ ਲਿਆਉਂਗੇ। ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਪੱਕਾ ਕੰਮ ਲਾਏ ਦੇਣਾ ਆਪਾਂ ਨੇ ਹਨਾ। ਦੇਖਦੇ ਹਾਂ ਬਾਕੀ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਵਲੌਗ 'ਚ।